ਫੁੱਟਬਾਲ ਦੇ ਮਹਾਨ ਖਿਡਾਰੀਆਂ ਵਿੱਚੋਂ ਇੱਕ Cristiano Ronaldo ਨੇ ਡਿਜੀਟਲ ਦੁਨੀਆ ਦੇ ਵਿੱਚ ਪੈਰ ਰੱਖ ਲਿਆ ਹੈ। ਉਹਨਾਂ ਆਪਣਾ YouTube channel launch ਕੀਤਾ ਹੈ ਅਤੇ ਕੁਝ ਹੀ ਘੰਟਿਆਂ ਦੇ ਵਿੱਚ ਲੱਖਾਂ ਲੋਕਾਂ ਨੇ ਉਹਨਾਂ ਦੇ YouTube channel ਨੂੰ ਸਬਸਕ੍ਰਾਈਬ ਕੀਤਾ। ਰੋਨਾਲਡੋ ਨੇ ਪਹਿਲਾ ਵੀਡੀਓ ਸ਼ੇਅਰ ਕੀਤਾ ਸੀ। ਇਸ ਤੋਂ ਬਾਅਦ ਸਿਰਫ 4 ਘੰਟਿਆਂ ਵਿੱਚ ਉਹਨਾਂ ਦੇ ਸਬਸਕ੍ਰਾਈਬਰਸ ਦੀ ਗਿਣਤੀ ਲਗਭਗ 5 ਮਿਲੀਅਨ ਯਾਨੀ ਕਿ 50 ਲੱਖ ਤੱਕ ਪਹੁੰਚ ਗਈ। ਸਟਾਰ ਫੁੱਟਬਾਲਰ ਦੇ YouTube channel ਦਾ ਨਾਂ You Are Cristiano ਹੈ। ਉਹਨਾਂ ਦਾ ਚੈਨਲ ਸਭ ਤੋਂ ਤੇਜ਼ੀ ਨਾਲ ਸਬਸਕ੍ਰਾਈਬਰਸ ਹਾਸਲ ਕਰਨ ਵਾਲਾ ਚੈਨਲ ਬਣਨ ਵਾਲਾ ਹੈ। ਇਹ ਰਿਕਾਰਡ ਫਿਲਹਾਲ ਮਿਸਟਰ ਬੀਸਟ ਨਾਂ ਦੇ YouTube channel ਦੇ ਨਾਂ ਹੈ। Cristiano Ronaldo ਨੇ ਆਪਣੇ ਪਹਿਲੇ YouTube video ਦੇ ਵਿੱਚ ਇੱਕ ਝਲਕ ਦਿੱਤੀ ਹੈ ਕਿਵੇਂ ਉਹਨਾਂ ਦਾ ਦਿਨ ਫੁੱਟਬਾਲ ਤੋਂ ਬਾਹਰੀ ਦੁਨੀਆ ਦੇ ਵਿੱਚ ਬੀਤਦਾ ਹੈ। ਉਸਨੇ YouTube channel ਬਾਰੇ ਆਪਣਾ ਉਤਸ਼ਾਹ ਜ਼ਾਹਿਰ ਕਰਦਿਆਂ ਕਿਹਾ ਕਿ ਉਸ ਦਾ ਉਦੇਸ਼ ਪ੍ਰਸ਼ੰਸਕਾਂ ਨਾਲ ਬਿਹਤਰ ਤਾਲਮੇਲ ਬਣਾਈ ਰੱਖਣਾ ਹੈ। ਉਹਨਾਂ ਕਿਹਾ, ਮੈਂ ਸੋਸ਼ਲ ਮੀਡੀਆ ਤੇ ਫੈਨਸ ਨਾਲ ਹਮੇਸ਼ਾ ਵਧੀਆ ਬੌਂਡਿੰਗ ਦਾ ਆਨੰਦ ਮਾਣਿਆ ਹੈ। ਹੁਣ ਮੇਰਾ YouTube channel ਮੈਨੂੰ ਫੈਨਸ ਨਾਲ ਬਿਹਤਰ ਤਰੀਕੇ ਦੇ ਨਾਲ ਜੁੜਨ ਦੇ ਵਿੱਚ ਮਦਦ ਕਰੇਗਾ। ਰੋਨਾਲਡੋ ਦੀ YouTube ਅਤੇ ਡਿਜੀਟਲ ਦੁਨੀਆ ਦੇ ਵਿੱਚ ਐਂਟਰੀ ਨੂੰ ਰਣਨੀਤੀ ਕਦਮ ਕਿਹਾ ਜਾ ਸਕਦਾ ਹੈ। ਉਸ ਦੀ ਫੈਨ ਫੋਲੋਇੰਗ ਸ਼ਾਨਦਾਰ ਹੈ ਅਤੇ ਦੁਨੀਆ ਦੇ ਲੱਖਾਂ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ। YouTube ਰਾਹੀਂ ਉਹ ਆਪਣੀ ਫੁੱਟਬਾਲ ਕਰੀਅਰ ਅਤੇ ਪਰਸਨਲ ਲਾਈਫ ਨਾਲ ਜੁੜੇ ਤੱਥ ਲੋਕਾਂ ਨਾਲ ਸਾਂਝੇ ਕਰ ਸਕਣਗੇ। ਇਹ ਸੰਭਵ ਹੈ ਕਿ ਇਹ ਫੁੱਟਬਾਲ ਦੀ ਦੁਨੀਆ ਦਾ ਸਭ ਤੋਂ ਵੱਧ ਸਬਸਕ੍ਰਾਈਬ ਵਾਲਾ ਚੈਨਲ ਵੀ ਬਣ ਸਕਦਾ ਹੈ। ਚੈਨਲ ਦਾ ਸਭ ਤੋਂ ਮਹੱਤਵਪੂਰਨ ਮਕਸਦ ਇਹ ਵੀ ਹੋ ਸਕਦਾ ਹੈ ਕਿ ਰੋਨਾਲਡੋ ਨਿੱਜੀ ਤੌਰ ਤੇ ਆਪਣੇ ਫੈਨਸ ਨਾਲ ਜੁੜਨਾ ਚਾਹੁੰਦੇ ਨੇ।